ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਤੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਜੀ, ਪਿੰਡ ਅਰਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਆਪਣਾ ਤਪਾ ਪੈ ਗਈ, ਨੇੜੇ ਭਦੌੜ ਜੀ।
ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਵੀਰੇ ਦੂਜਾ ਸੂਆ ਸੂੰਦੀ ਆ ਇਹ, ਫਾਰਮ ਚੋਂ ਲੈਤੀ ਆ ਇੱਕ ਵੈੜ ਇਹ।
ਦੂਜਾ ਸੂਆ। ਫਾਰਮ ਦੀ ਵਹਿੜ ਆ, ਦੂਜਾ ਸੂਆ। ਵੀਰੇ ਕਿੰਨੇ ਦਿਨ ਲੈਂਦੀ ਆ ਭਰਾ?
ਇਹਦੇ ਦਿਨ ਮੰਨ ਕੇ ਚੱਲੋ ਬਈ ਦਿਨ ਤਾਂ ਇਹਦੇ ਪੂਰੇ ਹੀ ਆ, ਦੋ ਚਾਰ ਦਿਨ ਲੈ ਵੀ ਸਕਦੇ।
ਹੂੰ
ਤਿਆਰੀ ਬਹੁਤ ਸੋਹਣੀ ਕਰੀ ਵੀ ਆ ਵੈੜ ਦੀ, ਹਜੇ ਢੱਲ ਹੈਗੀ ਆ, ਸੂੰਦੀ ਸੂੰਦੀ ਵੈੜ ਨੇ ਬਣ ਜਾਣਾ।
ਤਿਆਰੀ ਬਹੁਤ ਚੰਗੀ ਆ ਨਾ। ਆਰਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਸਾਰਾ ਰਿਕਾਰਡ ਮਿਲ ਜੂ ਵੈੜ ਦਾ।
ਕੱਲੀ ਕੱਚੀ ਕੱਚੀ ਹੈ, ਇੱਕ ਅੱਧਾ ਦਿਨ ਲਿਜਾ ਵੀ ਸਕਦੀ ਹੈ। ਤੇ ਥਣ ਦੇਖੋ ਲੱਗਿਆ ਕਮਾਲ ਦਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਪੂਰੀ ਵਿੱਥੀ ਤੇ ਗੁਲਾਬੀ ਥਣ। ਤੇ ਫੀਡਿੰਗ ਚੈੱਕ ਕਰੋ ਲੇਵੇ ਦੀ, ਕਮਾਲ ਦੀ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਮੇਰਾ ਤੀਹ ਤੋਂ ਪਲੱਸ ਚੱਲੂਗੀ ਵੈੜ,
ਤੀਹ ਤੋਂ ਪਲੱਸ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਫੁੱਲ ਕੱਦ, ਫੁੱਲ ਬਰੀਡ ਆ ਤੇ ਫੁੱਲ ਮੰਨ ਕੇ ਚੱਲੋ ਲੰਮੀ ਲੁੰਮੀ ਵੀ ਫੁੱਲ ਆ ਬਾਈ।
ਪੂਰਾ ਵੱਡਾ ਕੱਦ ਆ ਤੇ ਛੇ ਦੰਦ ਦਾ ਮੂੰਹ ਹਜੇ, ਸਾਰਾ ਰਿਕਾਰਡ ਮਿਲ ਜੂਗਾ ਇਹਦਾ।
ਹੂੰ ਕੋਈ ਛੋਟ ਹੀ ਨਹੀਂ ਹੈਗੀ। ਛੇ ਛੇ ਦੰਦ ਦਾ ਭਰਾ?
ਛੇ ਦੰਦ ਆ ਜੀ।
ਛੇ ਦੰਦ ਦਾ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਨਹੀਂ। ਲੈ ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਤਾਂ ਵੀ ਕੋਈ ਚੱਕਰ ਹੀ ਨਹੀਂ। ਲੈ ਠੰਡੀ ਠੁੰਡੀ ਕਰਮ ਵਾਲੀ ਫੁੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਦੇਖੋ ਬਈ, ਆਰਡਰ ਕਮਾਲ ਦਾ, ਭਾਂਡਾ ਹੀ ਦੱਸ ਦਿੰਦਾ ਦੁੱਧ ਵਾਲੀ ਵਹਿੜ ਦਾ ਤਾਂ। ਲੈ ਨੇੜੇ ਤੋਂ ਚੈੱਕ ਕਰ ਲਓ ਲੇਵਾ, ਫੀਡਿੰਗ ਚੈੱਕ ਕਰ ਲਓ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ, ਜਿੰਨਾ ਲੇਵਾ ਦੁੱਧ ਵਾਲਾ ਲੇਵਾ ਕਰਮ ਵਾਲੀ ਦਾ।
ਫੇਸ ਦੇਖੋ ਵੈੜ ਦਾ ਵੀਰੇ, ਖੜਾ ਲੈ ਖੜਾ ਲੈ, ਫੇਸ ਫੂਸ ਸਾਰੇ
ਹੂੰ ਫੇਸ ਦੇਖੋ ਲੈ ਕਿੰਨੀ ਬਰੀਕੀ ਜਾ ਵਹਿੜ ਹਨਾ ਬਾਈ। ਤੇ ਕੰਨ ਕੁੰਨ ਪੂਰਾ ਛੋਟਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵਹਿੜ ਦੇ ਵਿੱਚ।
ਬੋਲਾਂ ਬਰੀਕੀਆਂ ਵੈੜ ਜੀ ਵੀਰੇ, ਅਸਲ ਦੁੱਧ ਵਾਲੀ ਵੈੜ।
ਫੇਸ ਦੇਖੋ, ਬੋਦੀ ਦੇਖੋ, ਲੈ ਐ ਪੂਰੀ ਫੁੱਲ ਕੁਆਲਿਟੀ ਆ ਬਾਈ, ਬਰੀਡ ਵਾਲੀ ਵਹਿੜ ਆ। ਤੋਰ ਦੇ ਬਾਈ ਮਾੜੀ ਲਾ ਲਾ ਥੱਲੇ।
ਤੋੜ ਦੇ ਹੌਲੀ ਤੋਰ,
ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵਹਿੜ, ਬਰੀਕੀ ਦੇ ਵਿੱਚ ਫੁੱਲ ਆ।
ਹੌਲੀ ਤੋਰੀ, ਹੌਲੀ
ਕੱਲੀ ਬਸ ਕੱਚੀ ਕੱਚੀ ਆ ਇੱਕ ਅੱਧੇ ਦਿਨ ਦੀ, ਤੇ ਉਦੋਂ ਨੂੰ ਲੇਵਾ ਇਹਨੇ ਹੋਰ ਵੀ ਦੁੱਗਣਾ ਤਿਆਰ ਕਰ ਲੈਣਾ। ਲੈ ਤੋਰਾ ਦੇਖੋ, ਭਾਂਡਾ ਚੈੱਕ ਕਰੋ, ਲੇਵਾ ਕਿਆ ਬਾਤ ਆ ਬਾਈ, ਕੁਆਲਿਟੀ ਫੁੱਲ ਆ। ਕਰਮ ਵਾਲੀ 'ਚ ਕਿਸੇ ਪਾਸਿਓਂ ਕੋਈ ਘਾਟ ਨਹੀਂ, ਥਣ ਵੀ ਚੰਗਾ ਲੱਗਿਆ, ਠੰਡੀ ਵੀ ਫੁੱਲ ਆ। ਬਾਈ ਨੇ ਹੱਥ ਫੇਰ ਕੇ ਦਿਖਾਇਆ, ਥੱਲੇ ਬਹਿ ਕੇ ਦਿਖਾਇਆ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ। ਲੈ ਬਾਕੀ ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ ਪਾ ਦੂ, ਬਰੀਟ ਵਾਲੀ ਆ। ਤੋਰ ਦੇ ਵੀਰੇ, ਲੰਮੀ ਤੋਰ ਦੇ, ਕੋਈ ਚੱਕਰ ਨਹੀਂ। ਤੇ ਚਮਕ ਚਮਕ ਫੁੱਲ ਆ, ਬਰੀਕ ਦੇ ਵਿੱਚ ਫੁੱਲ ਆ। ਕਿਉਂ ਬਰੀਕੀ 'ਚ ਹੀ ਬਾਈ ਜਿਹੜਾ ਪਸ਼ੂ ਆ ਉਹੀ ਦੁੱਧ ਦਿੰਦਾ ਕਰਮ ਵਾਲਾ। ਤੇ ਲੇਵਾ ਦੇਖੋ ਕਮਾਲ, ਆਰਡਰ ਕਮਾਲ ਦਾ, ਭਾਂਡਾ ਪੂਰਾ ਚੰਗਾ ਕਰਮ ਵਾਲੀ।
ਖੜਾ ਲਾ ਪੁੱਤ, ਖੜਾ ਲਾ, ਖੜਾ ਲਾ, ਖੜਾ ਲਾ।
ਲੈ ਜਿਵੇਂ ਮਰਜ਼ੀ ਇੱਥੇ ਖੜਾ।
ਉਹ ਵੱਡਾ, ਪੂਰਾ ਵੱਡਾ ਸਾਈਜ਼ ਆ ਵੀਰੇ ਬੈੜ ਦਾ, ਛੋਟੀ।
ਹੂੰ, ਕੋਈ ਛੋਟੇ ਨਹੀਂ, ਫੁੱਲ ਕੱਦ ਲੈ, ਬਰਾਬਰ ਖੜਾ ਬਾਈ, ਕੋਈ ਚੱਕਰ ਨਹੀਂ। ਤੇ ਮੂਹਰੋਂ ਲੇਵਾ, ਹਾਂ, ਛੇ ਫੁੱਟ ਦਾ ਕੱਦ ਆ ਬਾਈ।
ਛੇ ਫੁੱਟ ਦਾ ਕੱਦ ਆ ਵੀਰੇ ਆਪਣਾ।
ਲੈ ਲੇਵਾ ਦੇਖੋ ਕਮਾਲ, ਤੇ ਨਾਲਾਂ ਨੂਲਾਂ ਫੁੱਲ ਚੰਗੀਆਂ, ਕੱਲੀ ਬਸ ਕੱਚੀ ਕੱਚੀ ਆ। ਪਛਾਂ ਤੋਂ ਲੇਵਾ ਦੇਖੋ ਲੈ।
ਬਾਕੀ ਹਜੇ ਵੀਰੇ ਹਜੇ ਨਰਮ ਪਈ ਆ, ਅਸਲ ਦੁੱਧ ਵਾਲੀ ਵਹਿੜ ਆ।
ਹਾਂ, ਢਿੱਲ ਬਹੁਤ ਪਈ ਯਾਰ, ਬਰੀਕ ਦੇ ਵਿੱਚ ਬਹੁਤ ਆ ਕਰਮ ਵਾਲੀ।
ਬਾਕੀ ਖੁੱਚਾਂ ਤੋਂ ਉੱਪਰ ਲੇਵਾ ਸਾਰਾ ਫੀਟਿੰਗ ਵਾਲਾ,
ਹੂੰ, ਕੁੱਚਾਂ ਤੋਂ ਉੱਪਰ ਫੀਟਿੰਗ ਵਾਲਾ ਅਸਲ ਨਿਸ਼ਾਨੀ ਹੈ ਦੁੱਧ ਵਾਲੇ ਪਸ਼ੂ ਦੀ, ਹਨਾ। ਤੇ ਇਧਰੋਂ ਵੀ ਲੇਵਾ ਚੈੱਕ ਕਰ ਲਓ।
ਫੋਰਨ ਕੰਟਰੀ ਦਾ ਲੇਵਾ ਲੱਗਿਆ ਵੀਰੇ।
ਹਾਂ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਮੁੱਲ ਕੀ ਹੈ ਗੱਗੂ ਦਾ? ਜਾਇਜ਼
ਬਸ ਜੈਸ ਨੋ ਵਾਲਾ ਰੇਟ ਆ ਵੀਰੇ ਆਪਣਾ ਇੱਕ ਲੱਖ ਤੇ ਪੱਚੀ ਹਜ਼ਾਰ।
ਤੋਰ ਦੇ ਬਾਈ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਬਾਈ, ਤੇ ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਲੈ,
ਬੈਡ ਵੀ ਚੰਗੀ ਆ ਬਾਈ, ਤੇ ਜੱਦੇ ਸੂਪ ਹੀ ਨਾ ਮੈਂ ਕਹਿੰਦਾ ਗੱਲਾਂ ਕਰਾਊ ਕਿ ਨਹੀਂ ਭਰਾ? ਕਿਉਂ ਇਦੋਂ ਦੁੱਗਣਾ ਲੇਵਾ ਲੈ ਕੇ ਸੂਣਾ ਕਰਮ ਵਾਲੇ ਨੇ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀਆਂ ਨਾ, ਬਰੀਕੀ ਜਾ ਬੈੜ।
ਬਹੁਤ ਵਧੀਆ, ਬਹੁਤ ਚੰਗੀ ਹੋਈ ਹੈ। ਢਿੱਲ ਢੁੱਲ ਬਹੁਤ ਪਈ ਅਜੇ ਧੁੰਨੇ ਤੇ ਕਰ ਲੇਵਾ ਪਿਆ ਮੂਹਰੇ ਪਿੱਛੇ ਦੇਖ ਲਓ, ਫੁੱਟਾਂ ਨੂੰ ਲੇਵਾ ਪਿੱਛੇ ਲਈ ਫਿਰਦੀ ਹੈ,
ਹੂੰ, ਸਹੀ ਗੱਲ ਆ, ਸਹੀ ਗੱਲ ਆ। ਲੈ ਤੋਰਾ ਵੀ ਇੱਕ ਨੰਬਰ ਆ ਕਰਮ ਵਾਲੀ ਦਾ।
ਭਲਵਾਨਾਂ ਵਾਂਗੂ ਤੁਰਦੀ ਹੈ ਜੀ।
ਮੈਂ ਕਹਿੰਦਾ ਪੂਰੀਆਂ ਲੱਤਾਂ ਚੌੜੀਆਂ ਕਰਕੇ ਤੁਰਦੀ ਆ ਕਰਮ ਵਾਲੀ, ਬਣੀ ਤੁਰੀ ਆਉਂਦੀ ਆ ਹਜੇ।
ਹਜੇ ਕੱਢ ਜੂ ਇੱਕ ਦੋ ਦਿਨ ਵੀਰੇ।
ਮੰਨ ਕੇ ਚੱਲ ਜਮਾ ਨੇੜੇ ਤੇ ਆ, ਘੰਟੇ ਭਰ ਦੀ ਬਣਦੀ ਆ ਹਨਾ, ਘੰਟੇ ਨੂੰ ਲੇਵਾ ਹੋਰ ਦੋ ਘੰਟਿਆਂ ਨੂੰ, ਹਾਂ, ਬਣਦੀ ਤੁਰੀ ਆਉਂਦੀ ਆ।
ਹਾਂ ਹਾਂ, ਬਣ ਜਾਂਦੀ ਹੈ ਵੀਰੇ, ਆਹ ਅਸਲ ਨਸਲ ਵਾਲਾ ਪੁਸਤ ਬਣ ਹੀ ਜਾਂਦਾ ਜੀ।
ਲੈ ਚੱਲ ਵੀਰੇ ਬੰਨ ਦੇ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।